ਕਈਆਂ ਦਾਤੀਆਂ ਨਾਲ ਖਹਿੰਦੇ ਹੋਏ ਆਂ ਜਵਾਨ, ਕੋਈ ਮੌਜ ਨਾ ਅਮੀਰਾਂ ਵਾਲੀ ਮਾਣੀ ਸੱਜਣਾ। ਕਈਆਂ ਦਾਤੀਆਂ ਨਾਲ ਖਹਿੰਦੇ ਹੋਏ ਆਂ ਜਵਾਨ, ਕੋਈ ਮੌਜ ਨਾ ਅਮੀਰਾਂ ਵਾਲੀ ਮਾਣੀ ਸੱਜਣਾ। ਪੱਠਿਆਂ ਦੀ ਪੰਡ ਕਦੇ ਕਰਜ਼ੇ ਦੀ ਪੰਡ, ਪੱਠਿਆਂ ਦੀ ਪੰਡ ਕਦੇ ਕਰਜ਼ੇ ਦੀ ਪੰਡ, ਸਾਡੇ ਤੂੜੀ ਦੀਆਂ ਪੰਡਾਂ ਵਾਲੇ ਹਾਣੀ ਸੱਜਣਾ। ਕੁੱਪ ਲਿੱਪ ਸਾਂਭੇ ਕਦੇ ਕੋਠੇ ਅਸੀਂ ਲਿੱਪੇ, ਕੁੱਪ ਲਿੱਪ ਸਾਂਭੇ ਕਦੇ ਕੋਠੇ ਅਸੀਂ ਲਿੱਪੇ, ਮਾਣੀ ਖੁਸ਼ੀ ਉਹ ਰਲਾ ਕੇ ਅਸੀਂ ਘਾਣੀ ਸੱਜਣਾ। ਹੱਕ ਸੱਚ ਦੀਆਂ ਅਸੀਂ ਮੱਝਾਂ ਚੋ ਕੇ ਪਾਈਆਂ, ਹੱਕ ਸੱਚ ਦੀਆਂ ਚੋ ਕੇ ਮੱਝਾਂ ਅਸੀਂ ਪਾਈਆਂ, ਕਦੇ ਦੁੱਧ ਵਿੱਚ ਪਾਇਆ ਨਹੀਂ ਉਹ ਪਾਣੀ ਸੱਜਣਾ। ਖਾ ਗਈ ਪਧਾਨ ਸਾਨੂੰ ਮੋਨੋ ਕਦੇ ਯੂਰੀਆ, ਖਾ ਗਈ ਪਧਾਨ ਸਾਨੂੰ ਮੋਨੋ ਕਦੇ ਯੂਰੀਆ, ਬੜੀ ਉਲਝੀ ਕਸੂਤੀ ਸਾਡੀ ਤਾਣੀ ਸੱਜਣਾ। ਮਾਵਾਂ ਦੀ ਜਵਾਨੀ ਗੋਹੇ ਕੋੜੇ ਕੂੜੇ ਵਿੱਚ ਨਿਕਲੀ, ਮਾਵਾਂ ਦੀ ਜਵਾਨੀ ਗੋਹੇ ਕੂੜੇ ਵਿੱਚ ਨਿਕਲੀ, ਅਸੀਂ ਘਰ ਦੀ ਬਣਾ ਨਾ ਸਕੇ ਰਾਣੀ ਸੱਜਣਾ। ਸੋ ਇਹ ਇੰਨੀ ਕੁ ਛੋਟੀਆਂ ਥੋੜ੍ਹੀਆਂ ਸੀ ਲਾਈਨਾਂ ਸੀਗੀਆਂ। ਗੱਲ ਇਹ ਆ ਕਿ ਧਰਤੀ ਵੀ ਸਾਡੀ ਮਾਂ ਏ ਤੇ ਘਰ ਦੇ ਵਿੱਚ ਵੀ ਸਾਡੀ ਮਾਂ ਏ। ਸੋ ਮਾਂ ਦਾ ਸਤਿਕਾਰ ਰੱਬ ਦਾ ਦੂਜਾ ਰੂਪ ਹੁੰਦਾ। ਸੋ ਗੱਲ ਹੁਣ ਅਣਖਾਂ ਤੇ ਆ, ਤਾਂ ਸਾਡੀਆਂ ਪੱਗਾਂ ਤੇ ਆ ਤੇ ਸਾਡੀ ਏਕਤਾ ਤੇ ਆ। ਸੋ ਗੱਲਾਂ ਬੜੀਆਂ ਨੇ। ਇੱਕ ਹੋਰ ਵੀ ਛੋਟੀ ਜਿਹੀ ਗੱਲ ਸੀਗੀ, ਅਖੇ ਅੰਨ ਵੀ ਪੈਦਾ ਕਿਸਾਨ ਕਰੇ ਤੇ ਅੰਨ ਲਈ ਲੜੇ ਵੀ ਕਿਸਾਨ। ਅੱਜ ਅਸੀਂ ਅੰਨ ਵੀ ਪੈਦਾ ਕਰ ਰਹੇ ਹਾਂ ਤੇ ਸਾਡੀ ਮਜਬੂਰੀ ਵੀ ਇੱਦਾਂ ਦੀ ਖੜ੍ਹੀ ਹੋ ਗਈ ਕਿ ਸਾਨੂੰ ਸਰਕਾਰਾਂ ਨਾਲ ਲੜਨਾ ਵੀ ਉਸੇ ਲਈ ਪੈ ਰਿਹਾ। ਹੋਰ ਵੀ ਇੱਕ ਫੌਜੀ ਵੀਰ ਨੇ ਵੀ ਕੁਝ ਲਾਈਨਾਂ ਲਿਖੀਆਂ ਉਹ ਸੌਂਗ, ਕਿਉਂਕਿ ਅਸੀਂ ਸਾਡੀ ਇਹ ਤਰਾਸਦੀ ਹੋ ਗਈ ਹੈ ਕਿ ਜੇ ਕੋਈ ਚੰਗਾ ਗਾਣਾ ਸਮਾਜ ਲਈ ਸਾਡੇ ਵੀਰ ਗਾਉਂਦੇ ਨੇ, ਸੁਣਾਉਂਦੇ ਨੇ, ਅਸੀਂ ਉਹ ਘੱਟ ਸੁਣਦੇ ਹਾਂ ਤੇ ਜਿਹੜੇ ਦੂਜੇ ਆਮ ਰੌਲਾ ਰੱਪਾ ਚੱਲਦਾ ਉਹ ਅਸੀਂ ਜ਼ਿਆਦਾ ਸੁਣਦੇ ਹਾਂ। ਸੋ ਉਹ ਫੌਜੀ ਵੀਰ ਨੇ, ਹੋ ਸਕਦਾ ਕਈਆਂ ਨੇ ਸੁਣਿਆ ਹੋਵੇ, ਉਹਨੇ ਬੜੀਆਂ ਵਧੀਆ ਲਾਈਨਾਂ ਲਿਖੀਆਂ ਨੇ। ਮੈਂ ਬਾਰਡਰ ਉੱਤੇ ਬੈਠਾ ਦੇਸ਼ ਬਚਾਉਣ ਲਈ, ਮੇਰਾ ਬਾਪੂ ਲਾਉਂਦਾ ਧਰਨੇ ਖੇਤ ਬਚਾਉਣ ਲਈ। ਸੋ ਸਾਨੂੰ ਲੋੜ ਹੈ ਚੰਗੀਆਂ ਚੀਜ਼ਾਂ ਸੁਣਨ ਦੀ, ਚੰਗੀ ਸਿਹਤ ਲੈਣ ਦੀ, ਤਾਂ ਜੋ ਅੱਜ ਸਾਡੇ ਤੇ ਤਰਾਸਦੀ ਵੀ ਇਸੇ ਕਰਕੇ ਆਈ ਹੈ, ਸਾਨੂੰ ਇਹਨਾਂ ਮੋਰਚਿਆਂ ਦੇ ਵਿੱਚ ਲੜਨਾ ਵੀ ਇਸੇ ਕਰਕੇ ਪੈ ਰਿਹਾ ਕਿ ਅਸੀਂ ਆਪਣੇ ਇਤਿਹਾਸ ਤੋਂ, ਆਪਣੀਆਂ ਜੜ੍ਹਾਂ ਤੋਂ ਜਿਵੇਂ ਜਿਵੇਂ ਦੂਰ ਹੁੰਦੇ ਗਏ ਹਾਂ, ਉਵੇਂ ਉਵੇਂ ਸਾਡੀਆਂ ਮਜਬੂਰੀਆਂ, ਉਲਝਣਾਂ ਸਾਡੇ ਤੇ ਵੱਧਦੀਆਂ ਗਈਆਂ ਨੇ।